ਖੇੜੀ ਵਾਲੇ ਬਾਬੇ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਦੇ ਘਰ ਦੇ ਬਾਹਰ ਆ ਕੇ ਉਹਨਾਂ ਦੇ ਲੱਤ ਦੇ ਉੱਤੇ ਗੋਲੀ ਮਾਰੀ ਗਈ।
ਇੱਥੋਂ ਮਤਲਬ ਇੱਥੋਂ ਵੱਜ ਕੇ ਪਿੱਛੋਂ ਇੱਥੇ ਮੂਹਰੇ ਨੂੰ ਆਹ ਪੱਟ ਚ ਨੂੰ ਇੱਥੇ ਨਿਕਲ ਗਈ ਹੈ।
ਔਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ CCTV camera, ਉਹ ਤੁਸੀਂ ਕਢਾ ਕੇ ਦੇਖ ਲਓ।
ਇਹ ਜੀ ਮੈਨੂੰ ਮੇਰੀ ਬੇਟੀ ਨੂੰ ਟੌਰਚਰ ਕਰਦਾ ਸੀਗਾ, ਦਾਜ ਮੰਗਦਾ ਸੀ ਮੈਥੋਂ। ਇਹਦਾ ਭਰਾ ਤੇ ਇਹਦੀ ਮਾਂ ਬਹੁਤ ਮੈਨੂੰ ਤੰਗ ਕਰਦੇ ਸੀਗੇ।
ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ।
ਬੇਟੀ ਮੇਰੀ ਇੱਥੇ ਹੈ ਨਹੀਂ, ਪੜ੍ਹਦੀ ਹੈ ਬੇਟੀ ਮੇਰੀ। ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ। ਮੇਰੀ ਮਾਂ ਨੂੰ ਭਰੋਸੇ 'ਚ ਲੈ ਕੇ, ਇੱਕ ਹੋਰ ਬੰਦਾ ਸੀ ਇਹਦੇ ਨਾਲ ਜਿਹਨੂੰ ਇਹ ਖਾੜਕੂ ਸਿੰਘ ਦੱਸਦਾ ਸੀ, ਉਹਨਾਂ ਨੇ ਭਰੋਸੇ 'ਚ ਲੈ ਕੇ ਦਰਵਾਜ਼ਾ ਖੁਲ੍ਹਾ ਲਿਆ ਮੇਰੇ ਤੋਂ। ਖੁਲ੍ਹਾ ਕੇ ਦਰਵਾਜ਼ਾ
ਵੀ ਜੇ ਮੈਂ ਲੜਨ ਆਉਂਦਾ, ਗੋਲਡੀ ਬਰਾੜ ਨਾਲ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ 10-15 ਜਾਣੇ, ਮੈਂ ਇਕੱਲਾ ਆਇਆ।
ਮੈਨੂੰ ਇਹ ਗੱਲ ਕਹਿੰਦਾ, ਜੇ ਤੂੰ ਮੇਰੇ ਕੁੜੀ ਨਾਲ ਵਸਾਈ, ਤੇਰਾ ਕਰੈਕਟਰ ਲੂਜ਼ ਕਰੂੰ।
ਏਦਾਂ ਕੋਸ਼ਿਸ਼ ਵੀ ਕੀਤੀ ਉਹਨਾਂ ਨੇ ਕਰਨ ਦੀ?
ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਕਦੇ ਮੇਰੇ ਪੰਜ ਵਿਆਹ ਦੱਸਦਾ, ਕਦੇ ਮੈਨੂੰ ਲੰਡਰ ਜਨਾਨੀ ਦੱਸਦਾ।
ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ, ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੇ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਨਹੀਂ, ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ 2 ਮਹੀਨੇ ਲੁਕੋਈ ਹੋਈ।
ਇਹਨੇ ਮਤਲਬ ਵਿਆਹ ਜ਼ਰੂਰ ਕਰਵਾ ਲਿਆ, ਪਰ ਇਹ ਕਹਿੰਦਾ ਸੀਗਾ ਜੇ ਬੇਟੀ ਪੈਸੇ ਮੰਗਦੀ ਸੀ, ਆਪਾਂ ਤਾਂ ਵੈਰਾਗੀ ਆ, ਜੇ ਵੈਰਾਗੀ ਆ ਫਿਰ ਵਿਆਹ ਕਿਉਂ ਕਰਵਾਇਆ ਸੀਗਾ, ਹਨਾ?
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਇਹਨਾਂ ਨੂੰ। ਅਸੀਂ ਲੜਨ ਤੋਂ- ਯਾਰ ਵੀਰੇ, ਨਾਨੀ ਨੂੰ ਲੜਨ ਲੈ, ਤੁਸੀਂ ਆਪ ਸੋਚੋ, ਤੁਸੀਂ ਕਿਸੇ ਲੇਡੀਜ਼ ਨੂੰ ਨਾਲ ਲੈ ਕੇ ਜਾ ਰਹੇ ਹੋ, ਬਜ਼ੁਰਗ ਨੂੰ ਲੜਨ ਆ ਰਹੇ।
ਇਹਦੇ ਨਾਨੀ ਸੀ, ਕੌਣ ਕੌਣ ਸੀ?
ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ, ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ, ਉਹ ਕੁੜੀ ਦੀ ਨਾਨੀ ਸੀ।
ਤੁਹਾਡੇ ਮਿਸਿਸ?
ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਕਰਨਗੇ, ਠੀਕ ਆ। ਤੇ ਚਲੋ ਇਹਨਾਂ ਨੇ ਜੋ ਕਰਨਾ ਸੀ ਘਰੇ ਆਇਆ ਨਾ ਸਾਡੇ ਨਾਲ ਕਰਤਾ। ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੋਂ ਕਰਾ ਲੈਣਗੇ, ਜਾਂ ਕੋਈ ਨਹੀਂ, ਭਰੋਸੇ 'ਚ ਲੈ ਕੇ ਥੋੜ੍ਹਾ ਜਿਹਾ ਕਰਤਾ ਸਾਡਾ ਕੰਮ।
ਮੈਂ ਆਪ ਭੰਨੀ ਕਿਸਮਤ ਆਪਣੀ ਧੀ ਦੀ। ਮੈਂ ਅਮਲੀ ਬੰਦੇ ਨੂੰ ਦੇਖ ਕੇ ਅੱਜ ਮੈਂ ਮੰਨਦੀ ਹਾਂ। ਲੋਕ ਪਹਿਲਾਂ ਉਦੋਂ ਕਹਿੰਦੇ ਸੀ, ਅੱਜ ਮੈਂ ਮੰਨਦੀ ਹਾਂ। ਮੈਂ ਗਲਤ ਕੀਤਾ। ਮੇਰੇ ਵਰਗੀ ਮਾਂ ਨੂੰ ਤਾਂ ਮਰ ਜਾਣਾ ਚਾਹੀਦਾ, ਜਿਹੜੀ ਮੈਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰਤੀ।
ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਤੇ ਤੁਸੀਂ ਮੈਨੂੰ ਦੱਸੋ, ਜੇ ਮੈਂ, ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ, ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ।
ਤੁਹਾਡੀ ਜਿਹੜੀ ਲੱਤ ਤੇ ਇਹ ਗੋਲੀ ਮਾਰਨ ਇਸ ਮਕਸਦ ਦੇ ਨਾਲ ਆਏ ਸੀ, ਇਹ ਕਹਿਣਾ ਚਾਹੁੰਦੇ ਹੋ?
ਲੱਤ ਤੇ ਨਹੀਂ, ਮੈਨੂੰ ਜਾਨੋਂ ਮਾਰਨ ਆਇਆ ਸੀਗਾ ਇਹ। ਜਾਨੋਂ ਮਾਰਨ ਆਇਆ ਸੀ। ਇਹਨੂੰ ਇਹ ਹੈ ਵੀ ਸ਼ਾਇਦ ਕੁੜੀ ਮੈਂ ਰੱਖੀ ਹੋਈ ਆ, ਜੇ ਮੈਂ ਕੁੜੀ ਰੱਖੀ ਹੁੰਦੀ ਤਾਂ ਉਹ ਪੜ੍ਹਨ ਨਾ ਲੱਗਦੀ, ਠੀਕ ਹੈ। ਉਹ ਪੜ੍ਹਨ ਲੱਗੀ ਹੋਈ ਆ, ਪੜ੍ਹਾਈ ਕਰ ਰਹੀ ਆ ਉਹ ਆਪਦੀ, ਠੀਕ ਹੈ। ਇਹਨੂੰ ਆਪਣੇ ਆਪ ਸੋਚਣਾ ਚਾਹੀਦਾ, ਜੇ ਮੈਂ ਪੜ੍ਹਾਉਣਾ ਚਾਹੁੰਦੀ, ਜੇ ਉਹ ਕੁੜੀ ਪੜ੍ਹਨਾ ਚਾਹੁੰਦੀ ਹੈ ਤਾਂ ਇਹਨੂੰ ਪੜ੍ਹਨ ਦੇਣਾ ਚਾਹੀਦਾ।
ਅਸਲ
ਰਿਵਾਲਵਰ ਇਹਨਾਂ ਕੋਲ ਦੋ ਵੈਪਨ ਸੀਗੇ, ਇੱਕ ਰਿਵਾਲਵਰ ਸੀ, ਇੱਕ ਕੁਛ ਹੋਰ ਵੈਪਨ ਸੀਗਾ, ਦੋ ਸੀਗੇ ਬਸ, ਦੋਹੇ ਮਤਲਬ ਉਹਦੇ ਕਰਕੇ।
ਹਮਲਾ ਕਿਹੜੇ ਨਾਲ ਕੀਤਾ ਗਿਆ ਤੁਹਾਡੇ ਤੇ?
ਹਮਲਾ ਇਹਦੇ ਜਿਹੜਾ ਭਾਈ ਦਾ ਲਾਇਸੈਂਸੀ ਰਿਵਾਲਵਰ ਆ ਉਹਦੇ ਨਾਲ ਕੀਤਾ ਗਿਆ, ਤੇ ਤਾਏ ਦੇ ਮੁੰਡੇ ਦਾ ਲਾਇਸੈਂਸੀ ਰਿਵਾਲਵਰ ਆ।
ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੁਰਵਿੰਦਰ ਸਿੰਘ ਖੇੜੀ ਵਾਲਾ, ਜਿਨ੍ਹਾਂ ਨੂੰ ਖੇੜੀ ਵਾਲੇ ਬਾਬੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਤਾਂ ਉਹਨਾਂ ਦੀ ਸੱਸ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਖੇੜੀ ਵਾਲੇ ਬਾਬੇ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਦੇ ਘਰ ਦੇ ਬਾਹਰ ਆ ਕੇ ਉਹਨਾਂ ਦੇ ਲੱਤ ਦੇ ਉੱਤੇ ਗੋਲੀ ਮਾਰੀ ਗਈ, ਜਿਸ ਕਾਰਨ ਉਹ ਜ਼ਖਮੀ ਹੋ ਗਏ, ਗੋਲੀ ਆਰ-ਪਾਰ ਹੋ ਗਈ। ਤਾਂ ਉਹਨਾਂ ਦੀ ਸੱਸ ਜਿਹੜੇ ਨੇ ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਗੁਰਜੀਤ ਕੌਰ। ਤਾਂ ਇਹਨਾਂ ਦੇ ਨਾਲ ਜ਼ਰੂਰ ਅਸੀਂ ਗੱਲਬਾਤ ਕਰਦੇ ਹਾਂ, ਪੂਰਾ ਮਸਲਾ ਜਾਣਦੇ ਹਾਂ ਕਿ ਘਰ ਦੀ ਜਿਹੜੀ ਗੱਲ ਆ, ਘਰ ਦਾ ਜਿਹੜਾ ਉਹ ਸੀਗਾ ਉਹ ਬਾਹਰ ਕਿਉਂ ਆਇਆ, ਤਾਂ ਕੀ ਮਸਲਾ ਇਹ ਸਾਰਾ ਸੀਗਾ ਜਿਹੜਾ ਤੁਹਾਡਾ ਘਰ ਦਾ ਜਿਹੜਾ ਸੀਗਾ, ਘਰ ਦੀ ਗੱਲ ਸੀਗੀ, ਇਹ ਬਾਹਰ ਕਿਉਂ ਆਈ, ਕੀ ਮਸਲਾ ਸੀਗਾ?
ਇਹ ਜੀ ਮੈਨੂੰ ਮੇਰੀ ਬੇਟੀ ਨੂੰ ਟੌਰਚਰ ਕਰਦਾ ਸੀਗਾ, ਦਾਜ ਮੰਗਦਾ ਸੀ ਮੈਥੋਂ। ਇਹਦਾ ਭਰਾ ਤੇ ਇਹਦੀ ਮਾਂ ਬਹੁਤ ਮੈਨੂੰ ਤੰਗ ਕਰਦੇ ਸੀਗੇ, ਉਸ ਕਰਕੇ ਅਸੀਂ ਬੇਟੀ ਦੋ ਤਿੰਨ ਵਾਰ ਲਿਆਂਦੀ, ਦੋ ਤਿੰਨ ਵਾਰ ਫੈਸਲੇ ਕਰਕੇ ਤੋਰੀ। ਮੈਂ ਬਹੁਤ ਮਤਲਬ ਸ਼ਾਰਟ 'ਚ ਗੱਲ ਕਰੂੰਗੀ ਤੁਹਾਡੇ ਨਾਲ। ਗਲਤੀ ਹੋ ਗਈ ਮੈਥੋਂ ਇਹਨੂੰ ਵਿਆਹ ਕੇ ਉੱਥੇ, ਤੇ ਉਸ ਦਿਨ ਵੀ ਇਹ ਉਹਨੂੰ ਲੈਣ ਆਇਆ। ਬੇਟੀ ਮੇਰੀ ਇੱਥੇ ਹੈ ਨਹੀਂ, ਪੜ੍ਹਦੀ ਆ ਬੇਟੀ ਮੇਰੀ। ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਮੇਰੀ ਮਾਂ ਨੂੰ ਭਰੋਸੇ 'ਚ ਲੈ ਕੇ, ਇੱਕ ਹੋਰ ਬੰਦਾ ਸੀ ਇਹਦੇ ਨਾਲ ਜਿਹਨੂੰ ਇਹ ਖਾੜਕੂ ਸਿੰਘ ਦੱਸਦਾ ਸੀ, ਉਹਨਾਂ ਨੇ ਭਰੋਸੇ 'ਚ ਲੈ ਕੇ ਦਰਵਾਜ਼ਾ ਖੁਲ੍ਹਾ ਲਿਆ ਮੇਰੇ ਤੋਂ। ਖੁਲ੍ਹਾ ਕੇ ਦਰਵਾਜ਼ਾ ਮੁੜ ਕੇ ਇਹਨਾਂ ਨੇ ਮਤਲਬ ਉਹਨੂੰ ਬੰਦੇ ਨੂੰ ਮੈਂ ਦੱਸਣ ਲੱਗ ਗਈ, ਮੈਂ ਕਿਹਾ ਵੀ ਇਹਨੇ ਆਹ ਕਰਤੂਤ ਕੀਤੀ ਆ 7 ਜੂਨ ਨੂੰ। 7 ਜੂਨ ਨੂੰ ਵੀ ਇਹਨਾਂ ਨੇ ਮੇਰੇ ਘਰ 'ਤੇ ਹਮਲਾ ਕੀਤਾ ਤਿੰਨ ਬੰਦਿਆਂ ਨੇ, ਵੀ ਜਿਹਦੀ ਮੈਂ ਪਹਿਲਾਂ ਵੀ ਉਹ ਕਰਵਾਈ ਸੀ ਰਿਪੋਰਟ। ਇਹਨੇ ਫੇਰ ਉਸ ਦਿਨ ਜਦੋਂ ਮੈਂ ਉਹਨੂੰ ਦਿਖਾਉਣ ਲੱਗੀ ਵੀ ਆਹ ਦੇਖੋ ਮੇਰਾ ਦਰਵਾਜ਼ਾ ਤੋੜਿਆ ਹੋਇਆ, ਇਹਦੇ ਤਾਏ ਦੇ ਮੁੰਡੇ ਨੇ ਮੇਰੇ ਨਾਲ ਹੱਥੋਂ ਪਾਈ ਹੋਇਆ। ਹੱਥੋਂ ਪਾਈ ਹੋਇਆ ਜਦੋਂ ਅਸੀਂ ਮਤਲਬ ਕਿ ਉੱਪਰਲੇ ਮੁੰਡੇ ਨੂੰ ਮੈਂ ਆਵਾਜ਼ਾਂ ਮਾਰੀਆਂ, ਮੇਰੇ ਜਿਹੜਾ ਰਹਿੰਦਾ, ਵੀ ਛੁਡਾ ਦੇ। ਉਹਦਾ ਇੱਕ ਦੋਸਤ ਆਇਆ ਹੋਇਆ ਸੀ, ਦੋ ਜਣਿਆਂ ਨੇ ਉਹਨਾਂ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਤਾਏ ਦੇ ਮੁੰਡੇ ਨੇ ਉਹਦੇ ਡੰਡਾ ਮਾਰਿਆ, ਹੱਥੋਂ ਪਾਈ ਹੋ ਗਿਆ। ਅਸੀਂ ਭੱਜੇ ਜਾਂਦੇ ਉੱਧਰ ਨੂੰ ਜਾ ਰਹੇ ਸੀਗੇ, ਇਹਨੇ ਭੱਜ ਕੇ ਰਿਵਾਲਵਰ ਕੱਢਿਆ ਆਪਦਾ। ਮੈਂ ਕਿਹਾ ਮਿਲ ਕੇ ਭੱਜ ਲੈ, ਇਹਨੇ ਰਿਵਾਲਵਰ ਕੱਢ ਲਿਆ ਹੈ ਨਾ, ਅਤੇ ਇਹਨੇ ਠਾ ਠਾ ਕਰਕੇ ਮਤਲਬ ਦੋ ਗੋਲੀਆਂ।
ਮਤਲਬ ਇਸੇ ਮਕਸਦ ਦੇ ਨਾਲ ਆਏ ਸੀਗੇ ਕਿ ਤੁਹਾਡੀ ਜਿਹੜੀ ਲੱਤ ਤੇ ਇਹ ਗੋਲੀ ਮਾਰਨ ਇਸ ਮਕਸਦ ਦੇ ਨਾਲ ਆਏ ਸੀ, ਇਹ ਕਹਿਣਾ ਚਾਹੁੰਦੇ ਹੋ?
ਲੱਤ ਤੇ ਨਹੀਂ, ਮੈਨੂੰ ਜਾਨੋਂ ਮਾਰਨ ਆਇਆ ਸੀਗਾ ਇਹ। ਜਾਨੋਂ ਮਾਰਨ ਆਇਆ ਸੀ।
ਜਾਨੋਂ ਮਾਰਨ।
ਇਹਨੂੰ ਇਹ ਹੈ ਵੀ ਸ਼ਾਇਦ ਕੁੜੀ ਮੈਂ ਰੱਖੀ ਹੋਈ ਆ, ਜੇ ਮੈਂ ਕੁੜੀ ਰੱਖੀ ਹੁੰਦੀ ਤਾਂ ਉਹ ਪੜ੍ਹਨ ਨਾ ਲੱਗਦੀ, ਠੀਕ ਹੈ। ਉਹ ਪੜ੍ਹਨ ਲੱਗੀ ਹੋਈ ਆ, ਪੜ੍ਹਾਈ ਕਰ ਰਹੀ ਆ ਉਹ ਆਪਦੀ, ਠੀਕ ਹੈ। ਇਹਨੂੰ ਆਪਣੇ ਆਪ ਸੋਚਣਾ ਚਾਹੀਦਾ, ਜੇ ਮੈਂ ਪੜ੍ਹਾਉਣਾ ਚਾਹੁੰਦੀ, ਜੇ ਉਹ ਕੁੜੀ ਪੜ੍ਹਨਾ ਚਾਹੁੰਦੀ ਹੈ ਤਾਂ ਇਹਨੂੰ ਪੜ੍ਹਨ ਦੇਣਾ ਚਾਹੀਦਾ।
ਅਸਲ ਦੇ ਵਿੱਚ ਤੁਹਾਡੀ ਕੁੜੀ ਜਿਹੜੀ ਹੈ ਬਾਬੇ ਦੇ ਨਾਲ ਰਹਿਣਾ ਚਾਹੁੰਦੀ ਆ?
ਨਹੀਂ, ਜੇ ਉਹ ਰਹਿਣਾ ਚਾਹੁੰਦੀ ਹੁੰਦੀ ਤਾਂ ਮਤਲਬ ਉਹ ਪੜ੍ਹਨ ਨਾ ਲੱਗਦੀ।
ਕੀ ਵਜ੍ਹਾ ਹੈ ਨਾ ਨਾਲ ਰਹਿਣ ਦੀ?
ਆਹੀ ਬਸ ਨਸ਼ਾ ਪੱਤਾ, ਮਤਲਬ ਇਹਦਾ ਤੰਗ ਕਰਨਾ, ਟੌਰਚਰ ਕਰਨਾ, ਪਰਿਵਾਰ ਦਾ ਦਾਜ ਦਹੇਜ ਮੰਗ ਕਰਨੀ।
ਜਿਹੜੀ ਤੁਸੀਂ ਦਾਜ ਦਹੇਜ ਦੀ ਮੰਗ ਕਹਿ ਰਹੇ ਹੋ, ਇਹ ਵਿਆਹ ਦੇ ਸਮੇਂ ਜਦੋਂ ਤੁਸੀਂ ਕੀ ਰੋਕਾ ਰੋਕਾ ਕੀਤਾ ਸੀਗਾ ਉਸ ਸਮੇਂ ਵੀ ਕੀਤੀ ਗਈ ਸੀ ਜਾਂ ਵਿਆਹ ਤੋਂ ਬਾਅਦ ਹੀ ਸ਼ੁਰੂ ਕੀਤੀ ਗਈ ਆ?
ਉਸੇ ਟਾਈਮ ਕੀਤੀ ਗਈ ਸੀ, ਉਸੇ ਟਾਈਮ ਇਹਨੇ ਕਿਹਾ ਸੀਗਾ ਵੀ 8 ਲੱਖ ਰੁਪਏ।
ਤੇ ਜੇ ਉਸੇ ਟਾਈਮ ਹੈ ਤੁਸੀਂ ਕਹਿ ਰਹੇ ਹੋ ਕਿ ਮੰਗ ਕੀਤੀ ਗਈ ਸੀ, ਉਸ ਟਾਈਮ ਮੰਗ ਕੀਤੀ ਗਈ ਤਾਂ ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ ਇਹ ਗੱਲ ਨਹੀਂ ਆਈ ਕਿ ਹੁਣ ਇਹੋ ਜਿਹੀਆਂ ਮੰਗਾਂ ਕੀਤੀਆਂ ਜਿਹੜੇ ਅੱਗੇ ਜਾ ਕੇ ਪਤਾ ਨਹੀਂ ਕੀ ਹੋਊਗਾ? ਤੁਸੀਂ ਵਿਆਹ ਦਾ ਡਿਸੀਜਨ ਕਿਵੇਂ ਲੈ ਲਿਆ?
ਪਹਿਲਾਂ ਇਹਨੇ ਮੰਗ ਕੀਤੀ, ਬਾਅਦ ਦੇ ਵਿੱਚ ਜਦੋਂ ਅਸੀਂ ਉੱਠ ਕੇ ਤੁਰਨ ਲੱਗੇ ਫਿਰ ਇਹ ਕਹਿਣ ਲੱਗਿਆ ਮਾਤਾ ਮੈਂ ਚੁੰਨੀ ਚੜਾ ਕੇ ਲੈ ਕੇ ਆਊਂ, ਚੁੰਨੀ 11 ਬੰਦੇ ਆਉਣਗੇ ਚੁੰਨੀ ਚੜਾ ਕੇ ਲੈ ਜਾਣਗੇ। ਉਹ ਤੋਂ ਬਾਅਦ ਦੇ ਵਿੱਚ ਮੈਂ ਵਿਆਹ ਪੂਰਾ ਵਧੀਆ ਕੀਤਾ, 70 ਬੰਦੇ ਲੈ ਕੇ ਆਏ ਨੇ, 250 ਬੰਦਾ ਕਿਹਾ ਸੀ ਮੈਨੂੰ 5 ਦਿਨ ਪਹਿਲਾਂ, 70 ਬੰਦੇ ਲੈ ਕੇ ਆਇਆ ਸੀਗਾ। ਨਾਲੇ ਮੇਰਾ ਰਾਸ਼ਨ ਪਾਣੀ ਖਰਾਬ ਕੀਤਾ, ਨਾਲੇ ਜਿਹੜੀਆਂ ਇਹਨਾਂ ਨੇ ਟੂਮਾਂ ਮੰਗੀਆਂ ਮੈਂ ਟੂਮਾਂ ਪਾਈਆਂ, ਪਰ ਫਿਰ ਵੀ ਅੱਜ ਮੇਰੀ ਆਹ ਹਾਲਤ ਹੈ ਵੀ ਇਹਨੇ ਮੇਰੇ ਗੋਲੀ ਮਾਰਤੀ।
ਨਹੀਂ ਤਾਂ ਤੁਸੀਂ ਜਦੋਂ ਆਪਣੀ ਕੁੜੀ ਦਾ ਰਿਸ਼ਤਾ ਕੀਤਾ ਸੀਗਾ ਉਦੋਂ ਬੰਦਾ ਆਂਢ ਗੁਆਂਢ ਦੇ ਵਿੱਚ ਸਾਰਿਆਂ ਨੂੰ ਪੁੱਛਦਾ, ਸਾਰਿਆਂ ਦੇ ਨਾਲ ਗੱਲਬਾਤ ਕਰਦਾ, ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਕਿ ਕੀ ਸੁਭਾਅ ਆ?
ਇਹਦੇ ਨਾਲ 4-5 ਪਹਿਲਾਂ ਮੇਰੀਆਂ ਮੁਲਾਕਾਤਾਂ ਹੋ ਚੁੱਕੀਆਂ ਸੀਗੀਆਂ। ਇਹ ਗੁਰਬਾਣੀ ਦੀਆਂ ਗੱਲਾਂ ਕਰਦਾ ਸੀ, ਰੱਬ ਦੀਆਂ ਗੱਲਾਂ ਕਰਦਾ ਸੀਗਾ, ਉਸ ਕਰਕੇ ਮੈਂ ਭੁਲੇਖੇ ਦੇ ਵਿੱਚ ਫਸ ਗਈ।
ਤੇ ਤੁਹਾਡੀ ਕੁੜੀ ਨੇ ਜਦੋਂ ਤੁਹਾਨੂੰ ਦੱਸਿਆ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੁੜੀ ਨੂੰ ਘਰੇ ਲੈ ਆਏ?
2-3 ਵਾਰ ਘਰੇ ਲੈ ਕੇ ਆਈ ਹਾਂ, 2-3 ਵਾਰ ਫੈਸਲੇ ਕਰਕੇ ਇਹ ਲੈ ਕੇ ਗਿਆ।
ਤੇ ਫੈਸਲੇ ਦੇ ਵਿੱਚ ਕੀ ਕਿਹਾ ਜਾਂਦਾ ਸੀਗਾ ਵੀ ਹੁਣ ਮੈਂ ਜਿਹੜਾ ਕਿ ਧਿਆਨ ਰੱਖੂੰਗਾ, ਚੰਗੀ ਤਰ੍ਹਾਂ ਰੱਖੂੰਗਾ, ਇਹ ਕਿਹਾ ਜਾਂਦਾ ਸੀ?
ਇਹ ਮਤਲਬ ਦਵਾਈ ਦਵੂਈ ਵੀ ਇਹਦਾ ਭਾਈ ਦਵਾਉਣ ਜਾਂਦਾ ਸੀਗਾ ਬੇਟੀ ਨੂੰ। ਇਹ ਸਾਰਾ ਕੁਝ ਜਦ ਮੰਨ ਕੇ ਗਿਆ, ਖਰਚਾ ਨਹੀਂ ਸੀ ਦਿੰਦੇ ਇਹ, ਫਿਰ ਉਦੋਂ ਖਰਚੇ ਨੂੰ ਵੀ ਕਹਿੰਦਾ ਸੀ ਮੈਂ ਇਹਦੇ ਅਕਾਊਂਟ 'ਚ ਪੈਸੇ ਪਾਊਂਗਾ, ਇਹ ਖਰਚਾ ਆਪਦਾ ਆਪ ਕਰ ਲਿਆ ਕਰੇ। ਉਹ ਆਪਦੀ ਦਿਓਰ ਤੋਂ ਪੈਸੇ ਮੰਗਦੇ ਸੀ ਖਰਚੇ ਲਈ, ਹੈ ਨਾ, ਜੇ ਕਿਤੇ ਲੋੜ ਪੈ ਦਵਾਈ ਬੂਟੀ ਨੂੰ ਵੀ ਉਹਦਾ ਦਿਓਰ ਦਵਾ ਕੇ ਲੈ ਕੇ ਆਉਂਦਾ ਸੀਗਾ। ਇਹਨੇ ਮਤਲਬ ਵਿਆਹ ਜ਼ਰੂਰ ਕਰਵਾ ਲਿਆ, ਪਰ ਇਹ ਕਹਿੰਦਾ ਸੀਗਾ ਜੇ ਬੇਟੀ ਪੈਸੇ ਮੰਗਦੀ ਸੀ ਆਪਾਂ ਤਾਂ ਵੈਰਾਗੀ ਹਾਂ, ਜੇ ਵੈਰਾਗੀ ਹਾਂ ਫਿਰ ਵਿਆਹ ਕਿਉਂ ਕਰਵਾਇਆ ਸੀਗਾ, ਹੈ ਨਾ।
ਤਾਂ ਕਿੰਨੇ ਜਦੋਂ ਤੁਹਾਡੇ ਗੋਲੀ ਮਾਰੀ ਗਈ ਹੈ ਤਾਂ ਕਿੰਨੇ ਕੁ ਦੂਰ ਸੀਗੇ ਉਹ ਤੁਹਾਡੇ ਤੋਂ, ਕਿ ਕਿੰਨਾ ਕੁ ਡਿਸਟੈਂਸ ਸੀਗਾ?
4-5 ਫੁੱਟ ਤੋਂ ਹੀ ਆ ਕੇ ਗੋਲੀ ਮਾਰਤੀ ਉਹਨੇ ਮੇਰੇ।
ਅੱਛਾ, ਨਹੀਂ ਉਹ ਆਏ ਨੇ, ਉਹਨਾਂ ਨੇ ਬਾਹਰ ਗੱਡੀ ਲਾਈ ਆ ਤੇ ਉਸ ਤੋਂ ਬਾਅਦ ਤੁਸੀਂ ਬਾਹਰ ਗਏ ਹੋ?
ਹਾਂ, 4-5 ਫੁੱਟ। ਨਹੀਂ, ਉਹਨਾਂ ਨੇ ਆਏ ਨੇ, ਦਰਵਾਜ਼ਾ ਮਤਲਬ ਖੜਕਾਈ ਗਏ, ਸਾਡੀ ਮੈਂ ਮੈਂ ਤੂੰ ਤੂੰ ਵੀ ਹੋਈ ਹੈ। ਇਹ ਕੰਧ
ਕਿਹੜੀ ਗੱਲ ਤੇ ਮੈਂ ਮੈਂ ਤੂੰ ਤੂੰ ਹੋਈ ਵੀ ਕੁੜੀ ਨੂੰ ਲੈ ਕੇ?
ਉਹ ਕਹਿੰਦੇ ਵੀ ਮਤਲਬ ਵੀ ਦਰਵਾਜ਼ਾ ਖੋਲ੍ਹ। ਮੈਂ ਕਿਹਾ ਮੈਂ ਤੈਨੂੰ ਦਰਵਾਜ਼ਾ ਇਕੱਲੇ ਨੂੰ ਨਹੀਂ ਖੋਲ੍ਹਦੀ। ਅਕਸਰ ਆਪਾਂ ਦੇਖਦੇ ਹਾਂ ਧੀਆਂ ਦੇ ਰੌਲੇ ਪੈਂਦੇ ਨੇ ਤਾਂ ਬੰਦਾ ਰਿਸ਼ਤੇਦਾਰ ਲੈ ਕੇ ਜਾਂਦਾ, ਪਹਿਲਾਂ ਬੰਦੇ ਨੂੰ ਇਨਫੋਰਮ ਕਰਕੇ ਜਾਂਦਾ ਵੀ ਅਸੀਂ ਆ ਰਹੇ ਹਾਂ, ਹੈ ਨਾ। ਨਾ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ, ਨਾ ਇਹ ਰਿਸ਼ਤੇਦਾਰ ਲੈ ਕੇ ਆਏ ਨੇ, ਠੀਕ ਹੈ। ਆਹ ਸਾਰਾ ਕੁਛ ਮਤਲਬ ਇਹ ਕਰਦੇ ਰਹੇ ਨੇ। ਇਹਨਾਂ ਨੇ ਸਿੱਧਾ ਆ ਕੇ ਮਤਲਬ ਇਹਨੂੰ ਆਇਆ ਸੀਗਾ ਮੈਂ ਆਊਂਗਾ, ਆ ਕੇ ਚੱਕ ਕੇ ਲੈ ਜਾਊਂਗਾ।
ਅੱਛਾ, ਵੀ ਉਹ ਇਸ ਮਕਸਦ ਨਾਲ ਆਏ ਸੀ ਵੀ ਆ ਕੇ ਵੀ ਹਾਂ ਵੀ ਆ ਕੇ ਮੈਂ ਚੱਕ ਕੇ ਲੈ ਜਾਊ, ਡਰਾ ਧਮਕਾ ਕੇ ਤੁਹਾਨੂੰ।
ਰਿਵਾਲਵਰ ਇਹਨਾਂ ਕੋਲ 2 ਵੈਪਨ ਸੀਗੇ, ਇੱਕ ਰਿਵਾਲਵਰ ਸੀ, ਇੱਕ ਕੁਛ ਹੋਰ ਵੈਪਨ ਸੀਗਾ, ਦੋ ਸੀਗੇ ਬਸ, ਦੋਹੇ ਮਤਲਬ ਉਹਦੇ ਕਰਕੇ
ਹਮਲਾ ਕਿਹੜੇ ਨਾਲ ਕੀਤਾ ਗਿਆ ਤੁਹਾਡੇ ਤੇ?
ਹਮਲਾ ਇਹਦੇ ਜਿਹੜਾ ਭਾਈ ਦਾ ਲਾਇਸੈਂਸੀ ਰਿਵਾਲਵਰ ਆ ਉਹਦੇ ਨਾਲ ਕੀਤਾ ਗਿਆ, ਤੇ ਤਾਏ ਦੇ ਮੁੰਡੇ ਦਾ ਲਾਇਸੈਂਸੀ ਰਿਵਾਲਵਰ ਆ ਉਹਦੇ ਨਾਲ।
ਉਸ ਤੋਂ ਬਾਅਦ ਤੁਹਾਡੀ ਮੁਲਾਕਾਤ ਵੀ ਹੋਈ ਹੈ ਹਸਪੀਟਲ ਦੇ ਵਿੱਚ ਵੀ ਤੁਸੀਂ ਇਕੱਠੇ ਦਿਖਾਈ ਦਿੱਤੇ?
ਜਦੋਂ ਇੱਥੋਂ ਅਸੀਂ ਨਾ ਦਵਾਈ ਲੈਣ ਗਏ ਹਾਂ, ਮਤਲਬ ਮੈਨੂੰ ਇੱਥੇ ਹੋਸਪਿਟਲ 'ਚ ਲੈ ਕੇ ਗਏ ਨੇ ਮੇਰੇ ਬੱਚੇ, ਗਾਹਾਂ ਮੂਹਰੇ ਇਹ ਖੜ੍ਹਾ ਸੀਗਾ। ਪਹਿਲਾਂ ਮੈਨੂੰ ਇਹ ਸੀਗਾ ਜਦੋਂ ਮੈਂ ਕਿਹਾ ਨਾ ਵੀ ਹਾਏ ਵੀ ਉਹ ਫਿਰ ਮੂਹਰੇ ਖੜ੍ਹਾ ਹੈ ਨਾ, ਇੱਕਦਮ ਘਬਰਾ ਕੇ ਜਦੋਂ ਮੈਂ ਇਹ ਗੱਲ ਕਹੀ ਹੈ ਤਾਂ ਮੈਨੂੰ ਇਹ ਸੀਗਾ ਵੀ ਸ਼ਾਇਦ ਬੇਟੇ ਦਾ ਗਲਤੀ ਨਾਲ ਰੇਸ 'ਤੇ ਪੈਰ ਰੱਖਿਆ ਗਿਆ। ਪਰ ਬੇਟਾ ਕਹਿੰਦਾ ਵੀ ਮੈਂ ਜਦੋਂ ਉਹਦੇ ਵੱਲ ਦੇਖ ਰਿਹਾ ਵੀ ਉਹਨੇ ਲੱਕ 'ਤੇ ਹੱਥ ਲਾਇਆ ਦੁਬਾਰਾ ਰਿਵਾਲਵਰ ਕੱਢਣ ਲਈ, ਕਹਿੰਦਾ ਮੈਂ ਸੈਲਫ ਡਿਫੈਂਸ ਲਈ ਉਹਨੂੰ ਹਿੱਟ ਕੀਤਾ।
ਅੱਛਾ, ਕਿ ਦੁਬਾਰਾ ਇੱਕ ਵਾਰੀ ਉਹਨਾਂ ਦੀ ਕੋਸ਼ਿਸ਼ ਸੀਗੀ ਵੀ ਤੁਹਾਡੇ ਬੇਟੇ ਦੇ ਉੱਤੇ ਵੀ ਜਿਹੜਾ ਹਮਲਾ ਹੈ ਉਹ ਕੀਤਾ ਜਾਵੇ।
ਹਾਂ, ਉਹ ਬੇਟੇ ਦੇ ਪਹਿਲਾਂ ਇਹਨੇ 3 ਫਾਇਰ ਕਰਕੇ ਗਿਆ ਉਰੇ, ਬੇਟੇ 'ਤੇ ਵੀ 3 ਫਾਇਰ।
ਅੱਛਾ,
ਉਹਨੂੰ ਦੁੱਖ ਇਹ ਸੀਗਾ, ਉਹਨੇ ਬੇਟੇ ਨੂੰ ਮੇਰੇ ਨੂੰ ਧਮਕੀਆਂ ਦਿੰਦਾ ਵੀ ਤੈਨੂੰ ਛੱਡਦਾ ਨਹੀਂ, ਮਾਰ ਦੂੰਗਾ ਜੇ ਤੁਸੀਂ ਮੇਰੇ ਕੁੜੀ ਨਾ ਵਸਾਈ। ਮੈਨੂੰ ਕਹਿੰਦਾ ਤੇਰਾ ਕਰੈਕਟਰ ਲੂਜ਼ ਕਰੂੰਗਾ ਮੈਂ। ਮੈਨੂੰ ਇਹ ਗੱਲ ਕਹਿੰਦਾ, ਜੇ ਤੂੰ ਮੇਰੇ ਕੁੜੀ ਨਾ ਵਸਾਈ ਤੇਰਾ ਕਰੈਕਟਰ ਲੂਜ਼ ਕਰੂੰ।
ਅੱਛਾ, ਏਦਾਂ ਕੋਸ਼ਿਸ਼ ਵੀ ਕੀਤੀ ਉਹਨਾਂ ਨੇ ਕਰਨ ਦੀ,
ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਕਦੇ ਮੇਰੇ 5 ਵਿਆਹ ਦੱਸਦਾ, ਕਦੇ ਮੈਨੂੰ ਲੰਡਰ ਜਨਾਨੀ ਦੱਸਦਾ, ਕਦੇ ਕੁਛ ਕਹਿੰਦਾ।
ਪਰ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੇਰੇ ਦੇਖੋ ਜੀ, ਮਤਲਬ 3 ਮੈਰਿਜਾਂ ਮੇਰੀਆਂ ਹੋਈਆਂ ਸੀਗੀਆਂ ਜਿਹੜੀਆਂ ਔਨ ਰਿਕਾਰਡ ਨੇ, ਠੀਕ ਹੈ ਨਾ, ਸਭ ਕੁਛ ਪਤਾ, ਦੁਨੀਆ ਨੂੰ ਵੀ ਪਤਾ ਸਾਰਾ ਕੁਛ। ਉਸ ਤੋਂ ਬਿਨਾਂ ਮੇਰਾ ਕਦੇ ਵੀ ਕਿਸੇ ਨਾਲ ਕੋਈ ਇੱਦਾਂ ਦਾ ਰਿਲੇਸ਼ਨ ਹੈ ਨਹੀਂ ਗਾ।
ਇਹ ਝੂਠ ਤੁਹਾਨੂੰ ਵੀ ਝੂਠਾ ਉਹ ਕਰਨ ਦਾ ਵੀ ਦੁਨੀਆਦਾਰੀ ਦੇ ਵਿੱਚ ਤੁਹਾਡਾ ਝੂਠਾ।
ਦੁਨੀਆਂਦਾਰੀ ਦੇ ਵਿੱਚ ਮੈਨੂੰ ਇਹ ਜਲੀਲ ਕਰਨ ਲਈ ਵੀ ਹਾਂ, ਮੈਨੂੰ ਡਰਾ ਧਮਕਾਉਣ ਲਈ ਮੈਨੂੰ ਕੁੜੀ ਵਸਾ ਦੇਵੇ ਮੇਰੇ, ਠੀਕ ਹੈ ਨਾ।
ਤੁਹਾਡੀ ਕੁੜੀ ਜਦੋਂ ਆਂਦੀ ਸੀਗੀ ਪੇਕੇ, ਤੁਸੀਂ ਲੈ ਕੇ ਆਂਦੇ ਸੀ, ਇਹ ਕਦੇ ਸਾਰ ਲੈਂਦੇ ਸੀਗੇ ਫੋਨ ਕਰਕੇ ਠੀਕ ਠਾਕ? ਕੁੜੀ ਦਾ ਕਦੇ ਪੁੱਛਣਾ ਹੀ ਨਹੀਂ ਵੀ ਦਵਾਈ ਦਾਰੂ ਕੋਈ ਬਿਮਾਰੀ ਸ਼ਮਾਰੀ ਕਿਸੇ ਚੀਜ਼ ਪੁੱਛ
ਇਹ ਮੇਰੀ ਬੇਟੀ ਦੇ ਪੱਥਰੀਆਂ ਸੀਗੀਆਂ, ਪੱਥਰੀਆਂ ਦਾ ਉਹਦਾ ਇਲਾਜ ਅਸੀਂ ਪਹਿਲਾਂ ਇੱਥੇ ਕਰਵਾਉਂਦੇ ਰਹੇ। ਉਹਨਾਂ ਨੂੰ ਵਾਰ-ਵਾਰ ਮੈਂ ਮਤਲਬ ਦੱਸਦੀ ਰਹੀ ਇਹਨੂੰ 2-3 ਵਾਰ ਫੋਨ ਕਰਕੇ, ਅਸੀਂ ਫਲਾਣੇ ਹੋਸਪਿਟਲਾਂ ਫਲਾਣੇ, ਪਹਿਲਾਂ ਸਰਕਾਰੀ 'ਚ ਗਏ, ਬਾਅਦ 'ਚ 32 ਰੈਫਰ ਕਰਤਾ, ਇਹਨਾਂ 'ਚੋਂ ਕੋਈ ਨਹੀਂ ਆਇਆ। ਫਿਰ ਜਿੱਦਣ 32 ਰੈਫਰ ਕਰਤਾ ਉਦਣ ਸ਼ਾਮ ਨੂੰ ਇਹ ਆਇਆ, ਕਹਿੰਦਾ ਕਿੰਨਾ ਗੰਦਾ ਹਸਪਤਾਲ ਹੈ, ਉੱਥੋਂ ਫਿਰ ਚੱਕ ਲਿਆ। ਅੱਜ ਆਪ ਵੀ ਤਾਂ 32 'ਚ ਪਿਆ, ਅੱਜ ਗੰਦਾ ਨਹੀਂ ਹੈਗਾ ਹੋਸਪਿਟਲ।
ਨਹੀਂ ਤੇ ਅੱਛਾ, ਗੰਦਾ ਹਸਪਤਾਲ ਕਹਿ ਕੇ ਤੇ ਫਿਰ ਕਿਤੇ ਹੋਰ ਕਰਵਾਇਆ ਐਡਮਿਟ?
ਕਿਤੇ ਨਹੀਂ ਕਰਵਾਇਆ, ਲਿਆ ਕੇ ਘਰੇ ਪਾਤੀ। ਸਵਾ ਦਿਨ ਸੀਗੇ, ਘਰੇ ਲਿਆਂਦੀ। ਦੂਜੇ ਦਿਨ ਵੀ ਮਤਲਬ ਘਰੇ ਉਹਨੂੰ ਸਗਾ ਤੇ ਤੋਰ ਕੇ ਲੈ ਕੇ ਗਿਆ, ਉਹਨੂੰ ਟੀਕੇ ਲੱਗੇ ਹੋਏ ਸੀ ਦਰਦ ਦੇ ਉਹਦੇ, ਉਹਨੂੰ ਸਭਾ ਦੇ ਵਿੱਚ ਤੋਰ ਕੇ ਲੈ ਕੇ ਗਿਆ, ਕਹਿੰਦਾ ਵੀ ਮੇਰੇ ਨਾਲ ਚੱਲ ਗੇੜਾ ਕੱਢ ਕੇ ਆ। ਫਿਰ ਉਹ ਗਈ ਵੀ ਆ ਵਿਚਾਰੀ, ਹੈ ਨਾ, ਬਹੁਤ ਤਕਲੀਫ ਦੇ ਵਿੱਚ ਸੀਗੀ। ਮੈਂ ਵੀ ਨਾਲ ਗਈ ਸੀਗਾ ਅਤੇ ਮੁੰਡੇ ਵੀ ਮੇਰੇ ਨਾਲ ਗਏ, ਅਸੀਂ ਗਏ ਸੀਗੇ। ਪਰ ਉਹ ਤੋਂ ਬਾਅਦ 'ਚ ਇਹਨੇ ਕੋਈ ਦਾਰੂ ਨਹੀਂ ਦਵਾਈ, ਦਵਾ ਦਾਰੂ ਨਹੀਂ ਕੀਤੀ, ਮੈਂ ਕਰਵਾਈ ਆ। 11 ਦਿਨ ਫਿਰ ਸਗਾ ਤੇ ਮੇਰੇ ਕੋਲ ਹੀ ਰਿਹਾ।
ਤੇ ਤੁਹਾਡੀ ਗੋਲੀ ਕਿੱਥੇ ਕੁ ਲੱਗੀ ਆ, ਤੁਸੀਂ ਸਾਨੂੰ ਦੱਸੋਗੇ?
ਆਹ ਮੇਰੇ ਨਾ ਇੱਥੋਂ ਮਤਲਬ ਇੱਥੋਂ ਵੱਜ ਕੇ ਪਿੱਛੋਂ ਇੱਥੇ ਮੂਹਰੇ ਨੂੰ ਆਹ ਪੱਟ 'ਚ ਨੂੰ ਇੱਥੇ ਨਿਕਲ ਗਈ ਆ।
ਅੱਛਾ, ਤੇ ਹੁਣ ਜਿਵੇਂ ਕਿ ਤੁਹਾਨੂੰ ਤੁਹਾਡੀ ਬੇਟੀ ਇੰਨੀ ਜ਼ਿਆਦਾ ਤਕਲੀਫ 'ਚ, ਕਿੰਨਾ ਕੁ ਤੁਸੀਂ ਦੁੱਖ ਮਹਿਸੂਸ ਕਰਦੇ ਹੋ ਇਸ ਗੱਲ ਦਾ ਅੱਜ?
ਦਿਲ ਕਰਦਾ ਮੇਰਾ ਵੀ ਮੈਂ ਆਪਦੀ ਧੀ ਦੀ ਕਿਸਮਤ ਭੰਨਤੀ, ਮੈਂ ਮਤਲਬ ਮੈਂ ਆਪ ਭੰਨੀ ਆ ਕਿਸਮਤ ਆਪਣੀ ਧੀ ਦੀ। ਮੈਂ ਅਮਲੀ ਬੰਦੇ ਨੂੰ ਦੇਖ ਕੇ ਅੱਜ ਮੈਂ ਮੰਨਦੀ ਹਾਂ, ਲੋਕ ਪਹਿਲਾਂ ਉਦੋਂ ਕਹਿੰਦੇ ਸੀ, ਅੱਜ ਮੈਂ ਮੰਨਦੀ ਹਾਂ ਮੈਂ ਗਲਤ ਕੀਤਾ। ਮੇਰੇ ਵਰਗੀ ਮਾਂ ਨੂੰ ਤਾਂ ਮਰ ਜਾਣਾ ਚਾਹੀਦਾ ਜਿਹੜੀ ਮੈਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰਤੀ।
ਤੁਹਾਡੀ ਕੁੜੀ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਹੋਊਗੀ।
ਬਹੁਤ ਤਕਲੀਫ 'ਚ ਹੈ ਮੇਰੀ ਧੀ, ਬਹੁਤ ਤਕਲੀਫ 'ਚ ਹੈ, ਕਿਸੇ ਨੂੰ ਦੱਸ ਵੀ ਨਹੀਂ ਸਕਦੀ, ਮੇਰੇ ਸਾਹਮਣੇ ਨਹੀਂ ਦੱਸਦੀ। ਮੈਨੂੰ ਕਹਿੰਦੀ ਹੈ, ਮਾਂ ਮੈਨੂੰ ਤੇਰੀ ਲੋੜ ਆ, ਰੋਇਆ ਨਾ ਕਰ, ਮੈਨੂੰ ਤੇਰੀ ਲੋੜ ਆ, ਰੋਇਆ ਨਾ ਕਰ।
ਤੇ ਹੁਣ ਜਦੋਂ ਤੁਹਾਡੇ ਇੱਦਾਂ ਗੋਲੀ ਵੱਜੀ, ਉਸ ਤੋਂ ਬਾਅਦ ਕੀ ਵੀ ਅੱਗੋਂ
ਬਸ ਪੁਲਿਸ ਨੇ ਪਰਚਾ ਉਹਨਾਂ 'ਤੇ ਦਰਜ ਕਰਤਾ, ਕ੍ਰੋਸ ਮੇਰੇ 'ਤੇ ਕਰਤਾ। ਹਾਲਾਂਕਿ ਅਸੀਂ ਸੈਲਫ ਡਿਫੈਂਸ ਲਈ, ਮੇਰੇ ਬੇਟਾ ਕਹਿੰਦਾ ਮੈਂ ਗੱਡੀ ਮਾਰੀ ਸੀਗੀ, ਅਸੀਂ ਉਹਨਾਂ 'ਤੇ ਕੋਈ ਹਮਲਾ ਨਹੀਂ ਕੀਤਾ ਹੈਗਾ, ਪਰ ਮੇਰੇ ਨਾਲ ਪੁਲਿਸ ਨਜਾਇਜ਼ ਕਰ ਰਹੀ ਹੈ। ਜੇ ਪੁਲਿਸ ਉੱਦਣ 7 ਜੂਨ ਵਾਲੀ ਕਾਰਵਾਈ ਕਰ ਦਿੰਦੀ ਤਾਂ ਮੇਰੇ ਨਾਲ ਅੱਜ ਆਹ ਨਾ ਹੁੰਦਾ। ਉਹ ਲੀਡਰਾਂ ਨਾਲ ਮਿਲਿਆ ਹੋਇਆ, ਉਹ ਸਰਕਾਰ ਦੇ ਵਿੱਚ ਉਹਦੇ ਬੰਦੇ ਨੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦਾ ਵੀ ਵਿੱਚ ਪਿੱਛੇ ਹੱਥ ਹੈ ਤਾਂ ਹੀ ਉਹ ਇਹ ਕੁਛ ਕਰੀ ਜਾਂਦਾ, ਇਹ ਕਹਿਣਾ ਚਾਹੁੰਦੇ ਹੋ?
ਉਹ ਹਰੇਕ ਵੀਡੀਓ 'ਚ ਕਹਿੰਦਾ ਨਾ ਵੀ ਮੈਂ ਅਮਿਤ ਸ਼ਾਹ ਕੋਲ ਜਾਂਦਾ, ਮੈਂ ਸੁਖਬੀਰ ਬਾਦਲ ਮੇਰਾ ਯਾਰ ਆ, ਸੁਖਬੀਰ ਬਾਦਲ ਦੀਆਂ ਘੋੜੀਆਂ ਮੇਰੇ ਕੋਲ, ਮੇਰੀਆਂ ਘੋੜੀਆਂ ਸੁਖਬੀਰ ਬਾਦਲ ਕੋਲ। ਪਤਾ ਨਹੀਂ ਦਾਦੂਵਾਲ ਵਰਗੇ ਸੰਤ ਮਤਲਬ ਉਹਦੇ ਆਉਂਦੇ ਨੇ, ਹੈ ਨਾ, ਮੈਨੂੰ ਵੀ ਉੱਥੇ ਮਿਲੇ ਸੀਗੇ ਉਹ। ਉਹਦੇ ਵਿੱਚ ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਦੀ ਹਾਂ, ਜੋ ਮਤਲਬ ਤੁਸੀਂ ਇਹਦੀ ਮਦਦ ਕਰਨ ਤੋਂ ਪਹਿਲਾਂ ਸੋਚੋ ਕੁਛ, ਮੇਰੇ ਵੱਲ ਵੀ ਦੇਖੋ, ਗਰੀਬਣੀ ਵੱਲ। ਮੈਂ ਆਹ ਜਿਹੜੀ ਮੇਰੀ ਕੋਠੀ ਆ ਵੀ ਨਾਂ ਕਰਵਾਉਣ ਨੂੰ ਕਹਿੰਦਾ ਸੀ ਉਹ, ਵੀ ਮੇਰੀ ਅੱਧੀ ਨਾਂ ਕਰਵਾ, ਉੱਪਰ ਆਸ਼ਰਮ ਸ਼ੁਰੂ ਕਰਵਾ, ਬਹੁਤ ਕੁਝ ਕਹਿੰਦਾ ਸੀ ਇਹ। ਅੱਜ ਤਾਂ ਲੋਕ ਮਤਲਬ ਕੁਛ ਨਹੀਂ ਸੱਚ ਮੰਨਣਗੇ।
ਲੋਕ ਤਾਂ ਬਾਬੇ ਵਾਂਗੂ ਮੰਨਦੇ ਨੇ ਇਹਨਾਂ ਨੂੰ ਕਿ ਬਾਬਾ, ਹਾਂ ਖੇੜੀ ਵਾਲਾ ਬਾਬਾ, ਖੇੜੀ ਵਾਲਾ ਬਾਬਾ।
ਮੇਰੀਆਂ ਸੱਚਾਈ ਜੀ ਜਦ ਲੋਕ ਉਹਦੇ ਨਾਲ ਵਰਤਣਗੇ ਜਾ ਕੇ ਉਦੋਂ ਹੀ ਪਤਾ ਲੱਗੂਗੀ, ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ। ਬਸ ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਆ, ਮੈਨੂੰ ਇਨਸਾਫ ਦਵਾ ਦਿਓ, ਰਲ ਮਿਲ ਕੇ ਮੈਨੂੰ ਇਨਸਾਫ ਦਵਾ ਦਿਓ।
ਕੀ ਇਨਸਾਫ ਚਾਹੁੰਦੇ ਹੋ?
ਵੀ ਜਿਹੜਾ ਮਤਲਬ ਮੇਰੇ ਬੇਟੇ 'ਤੇ ਨਜਾਇਜ਼ ਪਰਚਾ ਨਾ ਕੀਤਾ ਜਾਵੇ, ਠੀਕ ਹੈ, ਕੋਈ ਵੀ ਮਤਲਬ ਇੱਦਾਂ ਦੀ ਕਾਰਵਾਈ ਨਾ ਕੀਤੀ ਜਾਵੇ ਜਿਹਦੇ ਕਰਕੇ ਮਤਲਬ ਮੇਰੇ ਬੇਟੇ ਦੀ, ਮੇਰੀ ਬੱਚੀ ਦੀ ਅਤੇ ਮੇਰੀ ਜ਼ਿੰਦਗੀ ਖਰਾਬ ਹੋ ਜਾਵੇ।
ਤੁਸੀਂ ਹੁਣ ਵੀ ਜਦੋਂ ਕਿਤੇ ਘਰੋਂ ਬਾਹਰ ਨਿਕਲਦੇ ਹੋਵੋਗੇ, ਤੁਹਾਨੂੰ ਇੱਕ ਡਰ ਮਹਿਸੂਸ ਹੁੰਦਾ ਹੋਊਗਾ।
ਦੇਖੋ ਜੀ, ਡਰ ਤਾਂ ਖੈਰ ਮੈਂ ਮਤਲਬ ਉਹ ਤਾਂ ਦਿਮਾਗ ਦੇ ਵਿੱਚ ਗੱਲ ਹੈ ਨਹੀਂ ਗੀ ਡਰ ਵਾਲੀ, ਕਿਉਂਕਿ ਮੌਤ ਅਟੱਲ ਸੱਚਾਈ ਹੈ, ਜਿੱਥੇ ਆਉਣੀ ਹੈ ਕੀ ਪਤਾ ਮੈਨੂੰ ਮੇਰੇ ਜਮਾਈ ਨੇ ਹੀ ਮਾਰਨਾ, ਠੀਕ ਹੈ। ਜਿਹੜਾ ਹਿਸਾਬ ਪਹਿਲਾਂ ਮੇਰੇ ਹਮਲਾ ਕੀਤਾ ਘਰ 'ਤੇ, ਦੂਜੀ ਵਾਰ ਮੈਨੂੰ ਉਹਨੇ ਗੋਲੀ ਮਾਰੀ ਹੈ, ਤੀਸਰੀ ਵਾਰ ਉਹ ਮੇਰੇ ਮੱਥੇ ਜਾਂ ਦਿਲ 'ਚ ਵੀ ਗੋਲੀ ਮਾਰ ਸਕਦਾ।
ਮਤਲਬ ਤੁਹਾਡੇ ਨਾਲ ਪਹਿਲਾਂ ਤੋਂ ਹੀ ਜਿਹੜਾ ਸੀਗਾ ਵੀ ਹੈ ਨਾ, ਤੁਹਾਡੇ ਤੋਂ ਪਹਿਲਾਂ ਹੀ ਤੋਂ ਹੀ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ।
ਉਹਨੂੰ ਇਹੀ ਹੈ ਮਤਲਬ ਵੀ ਜੇ ਮਤਲਬ ਇਹਦਾ ਕੋਈ ਬੇਟੀ ਦਾ ਸਹਾਰਾ ਹੈ, ਠੀਕ ਹੈ, ਇਹਦੀ ਮਾਂ ਹੈ, ਵੀ ਜੇ ਮੈਂ ਇਹਨੂੰ ਖਤਮ ਕਰ ਦੂੰਗਾ ਵੀ ਤਾਂ ਉਹ ਮੇਰੇ ਜੋਗੀ ਹੋ ਰਹਿ ਜੂਗੀ ਜੀ। ਬਸ ਧੰਨਵਾਦ।
ਬਹੁਤ ਬਹੁਤ ਧੰਨਵਾਦ। ਤਾਂ ਇਹ ਅਸੀਂ ਜਿਹੜੀ ਕਿ ਗੁਰਜੀਤ ਕੌਰ ਦੇ ਨਾਲ, ਜੋ ਕਿ ਖੇੜੀ ਵਾਲੇ ਬਾਬਾ ਦੀ ਸੱਸ ਨੇ, ਤਾਂ ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਇਨਸਾਫ ਹੈ ਉਹ ਜ਼ਰੂਰ ਮਿਲਣਾ ਚਾਹੀਦਾ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਮੈਂ ਕਰੁਣਾ ਸ਼ਰਮਾ।